ਦਸ ਨਾ ਵੀਹ ਹਜ਼ਾਰ ਰੁਪਈਆ ਦੇ ਦਿੰਦੇ ਆ ਮਰੇ ਬੱਚੇ ਦਾ।
ਪਰਚਾ ਕਰਕੇ ਕੀ ਕਰਾਂਗੇ? ਇਹਦਾ ਜਵਾਕ ਮਾਰ ਕੇ ਘਰ ਪੱਟੇਗਾ ਯਾਰ ਉਹਦੀ।
ਜਗਰਾਉਂ ਦੇ ਇੱਕ ਪ੍ਰਾਈਵੇਟ ਸਕੂਲ ਦੀ ਬੱਸ ਬੇਕਾਬੂ ਹੋ ਕੇ ਇੱਕ ਦਰੱਖਤ ਨਾਲ ਜਾ ਟਕਰਾਈ, ਜਿਸ ਨਾਲ ਭਿਆਨਕ ਹਾਦਸਾ ਵਾਪਰਿਆ, ਜਿਸ ਵਿੱਚ ਪਿੰਡ ਅਖਾੜਾ ਦੇ ਇੱਕ ਬੱਚੇ ਦੀ ਦਰਦਨਾਕ ਮੌਤ ਹੋ ਗਈ। ਕੋਈ ਵੀ ਉੱਚ ਪ੍ਰਸ਼ਾਸਨਿਕ ਅਧਿਕਾਰੀ ਅਤੇ ਰਾਜਨੀਤਿਕ ਅਧਿਕਾਰੀ ਮੌਕੇ ਤੇ ਨਹੀਂ ਪੁੱਜਾ, ਜਿਸ ਤੋਂ ਨਾਰਾਜ਼ ਹੋਏ ਪਿੰਡ ਵਾਸੀਆਂ ਨੇ ਘਟਨਾ ਸਥਲ ਤੇ ਰੋਸ ਪ੍ਰਦਰਸ਼ਨ ਅਤੇ ਧਰਨਾ ਪ੍ਰਦਰਸ਼ਨ ਕੀਤਾ।
ਹੁਣੀ ਲੰਘਿਆ, ਮੈਂ ਦਰਾਂ ਮੂਹਰੇ ਬੈਠਾ ਸੀ।
ਇਹ ਦਾਰੂ ਪੀਤੀ ਹੋਈ ਸੀ?
ਹਾਂ, ਕਹਿੰਦੇ ਆ ਦਾਰੂ ਪੀਤੀ ਸੀ, ਹੁਣ ਪਤਾ।
ਦਾਰੂ ਪੀਤੀ ਹੋਈ ਸੀ।
ਇਹ ਸਾਰੀ ਕਾਰਵਾਈ ਸਕੂਲ ਤੇ ਹੋਣੀ ਚਾਹੀਦੀ ਆ, ਜਿੰਨੀ ਵੀ ਹੁੰਦੀ ਆ। ਸਾਰਾ ਪ੍ਰਸ਼ਾਸਨ ਜ਼ਿੰਮੇਵਾਰ ਹੈ ਇਹਨਾਂ ਦਾ। ਨਸ਼ੇ ਵਾਲੇ ਲਾਏ ਹੋਏ ਆ ਸਾਰੇ, ਦਿੰਦੇ ਸੱਤ ਅੱਠ ਹਜ਼ਾਰ ਆ, ਪਾਉਂਦੇ ਵੀਹ ਹਜ਼ਾਰ ਆ। ਇਹ ਸਾਰੀ ਪ੍ਰਸ਼ਾਸਨ ਤੇ ਹੋਣੀ ਚਾਹੀਦੀ ਜ਼ਿੰਮੇਵਾਰੀ ਇਹਦੀ। ਪ੍ਰਸ਼ਾਸਨ ਪੈਸੇ ਲੈਂਦਾ ਸਕੂਲਾਂ ਵਾਲਿਆਂ ਤੋਂ, ਪੁਲਿਸ ਵਾਲੇ ਪੈਸੇ ਲੈਂਦੇ ਸਕੂਲਾਂ ਵਾਲਿਆਂ ਤੋਂ, ਇਹਨਾਂ ਨੂੰ ਚੈੱਕ ਨਹੀਂ ਕਰਦੇ।
ਫੇਰ ਕਿਵੇਂ ਚੱਲੀ ਜਾਂਦੀ ਹੈ?
ਪਾਸਿੰਗ ਕਰੀ ਕਿੱਦਾਂ ਵਾ? ਟਾਇਰ ਤਾਂ ਹੈ ਹੀ ਨਹੀਂ ਸਾਲੀ ਦੇ।
ਉਦੋਂ ਇਹ ਪੱਤਰਕਾਰ ਸੀਗੇ ਜੀ, ਜਦੋਂ ਆਰਟੀਓ ਸਾਹਿਬ ਨੇ ਰੋਕੀ ਆ ਇਹ।
ਮੈਂ ਕਿਹਾ ਜੱਟ ਵਾਲੀਆਂ ਸਨਮਤੀ ਮੂਰੇ ਲਾਓ, ਆਪੇ ਪਤਾ ਲੱਗੇ ਉਹਨੂੰ ਬਾਹਰ ਨਾ ਨਿਕਲੇ। ਸਕੂਲ ਮੂਰੇ ਲਾਓ, ਨਾ ਕੋਈ ਬਾਹਰ ਨਿਕਲੇ ਹੁੰਦਾ ਨਹੀਂ ਮੈਡਮ।
ਬਾਕੀ ਡਰਾਈਵਰ ਆਉਂਦੇ, ਬਾਕੀ ਕੋਈ ਗੱਲ ਨਹੀਂ।
ਐ ਪਤਾ ਲੱਗੇ ਸਕੂਲ ਵਾਲਿਆਂ ਨੂੰ ਵੀ।
ਆਪਾਂ ਪੱਠਿਆਂ ਵਾਲੇ ਰੇੜਿਆਂ ਦੇ ਵੀ ਟਾਇਰ ਨਹੀਂ ਪਾਏ ਹੁੰਦੇ ਇਹ ਜਿਹੇ ਜਿਹੜੇ ਆਹ ਟਾਇਰ ਪਾਏ ਹੋਏ ਆ, ਇਹ ਬ੍ਰੇਕਾਂ ਸਹਿ ਜਾਣਗੇ ਇਹ।
ਸਕੂਲ ਦਾ ਸਕੂਲ ਦਾ ਕੀ ਨਾਂ ਸੀ ਜਿਹਦੀ ਐਕਸੀਡੈਂਟ ਹੋਇਆ ਜੀ?
ਸਨਮਤੀ ਆ ਜੀ, ਸਕੂਲ ਸਨਮਤੀ।
ਸਨਮਤੀ।
ਹਜੇ ਤੱਕ ਉੱਥੋਂ ਦੀ ਪ੍ਰਿੰਸੀਪਲ ਬਿਲਕੁਲ ਹੀ ਨਹੀਂ ਪਹੁੰਚੀ ਗੀ। ਕਹਿੰਦੇ ਮੈਨੇਜਮੈਂਟ ਕਮੇਟੀ ਨੂੰ ਭੇਜਦੇ ਆ, ਕੋਈ ਮੈਨੇਜਮੈਂਟ ਦਾ ਨਹੀਂ ਆਇਆ। ਡਰਾਈਵਰ ਜਦੋਂ ਐਕਸੀਡੈਂਟ ਹੋਇਆ, ਮੈਂ ਇੱਕ ਮੌ- ਮੌਕੇ ਤੇ ਮੌਜੂਦ ਸੀਗਾ, ਡਰਾਈਵਰ ਉਹਦੀ ਭੱਜ ਗਿਆ।
ਠੀਕ ਹੈ ਜੀ।
ਬਹੁਤ ਬੱਚੇ ਨੁਕਸਾਨੇ ਗਏ ਆ। ਇਹ ਪੰਜ ਪੰਜ ਸੱਤ ਸੱਤ ਹਜ਼ਾਰ ਤੇ ਰੱਖੇ ਹੋਏ ਆ, ਜਿਨ੍ਹਾਂ ਨੂੰ ਕੋਈ ਡਰਾਈਵਰ ਰੱਖ ਕੇ ਰਾਜੀ ਨਹੀਂ, ਇਹ ਉਹਨਾਂ ਨੂੰ ਰੱਖਦੇ ਆ। ਕੋਈ ਗੱਡੀਆਂ ਦਾ ਕਾਗਜ਼ ਪੱਤਰ ਨਹੀਂ, ਕੋਈ ਇਹਨਾਂ ਦੀ ਪਾਸਿੰਗ ਨਹੀਂ ਜੀ।
ਹੁਣ ਸਕੂਲ ਹੁਣ ਸਕੂਲ ਤੇ ਕੀ ਐਕਸ਼ਨ ਕੀਤਾ ਜਾਊਗਾ ਜੀ?
ਸਕੂਲ ਤੇ ਪਰਚਾ ਕਰਾਵਾਂਗੇ, ਮੈਨੇਜਮੈਂਟ ਕਮੇਟੀ ਤੇ ਕਰਾਵਾਂਗੇ, ਪ੍ਰਿੰਸੀਪਲ ਤੇ ਕਰਾਵਾਂਗੇ, ਡਰਾਈਵਰ ਤੇ ਕਰਾਵਾਂਗੇ। ਅਸੀਂ ਪੂਰੇ ਆਪਦੇ ਪਿੰਡ ਦੇ ਬੰਦਿਆਂ ਨਾਲ ਖੜੇ ਹਾਂ ਜਿਨ੍ਹਾਂ ਦੇ ਬੱਚੇ ਦੀ ਡੈਥ ਹੋਈ ਆ।
ਠੀਕ ਹੈ ਜੀ।
ਕੋਈ ਇਹਨਾਂ ਦਾ ਕਾਨੂੰਨ ਨਹੀਂ ਕੋਈ। ਅੱਜ ਤੱਕ ਮੈਨੂੰ ਦਸ ਸਾਲ ਹੋ ਗਏ ਪੰਚਾਇਤ ਮੈਂਬਰ ਬਣੇ ਨੂੰ, ਮੈਂ ਗੱਡੀ ਨਹੀਂ ਰੋਕੀ ਦੇਖੀ ਪੁਲਿਸ ਵਾਲੇ ਨੇ ਵੀ ਸਕੂਲ ਵਾਲੀ ਗੱਡੀ ਦੇ ਕਾਗਜ਼ ਪੱਤਰ ਚੈੱਕ ਕਰਦੇ ਆ ਇਹ। ਦੂਜੇ ਜਿਹੜੇ ਕੰਮਕਾਰ ਵਾਲੇ ਬੰਦੇ ਆ, ਉਹਨਾਂ ਨੂੰ ਰੋ- ਰੋਕੀ ਜਾਂਦੇ ਆ, ਟਿੱਪਰਾਂ ਨੂੰ ਰੋਕੀ ਜਾਂਦੇ ਆ, ਜਿੱਥੋਂ ਪੈਸੇ ਬਣਦੇ ਆ ਇਹਨਾਂ ਨੂੰ।
ਭਾਰਤ ਵਾਲੀਆਂ ਟਰਾਲੀਆਂ ਰੋਕੀ ਜਾਂਦੇ।
ਭਾਰਤ ਵਾਲੀਆਂ ਟਰਾਲੀਆਂ ਰੋਕੀ ਜਾਂਦੇ ਆ। ਅੱਜ ਤੱਕ ਸਕੂਲ ਵਾਲੀ ਗੱਡੀ ਦੇ ਕਾਗਜ਼ ਨਹੀਂ ਚੈੱਕ ਕਰਦੇ ਦੇਖੇ ਇਹ।
ਕਿੰਨੀਆਂ ਕੰਪਲੇਂਟਾਂ ਗਈਆਂ ਦੀਆਂ ਵੀ ਭੈਣੇ, ਉਹੀ ਤਾਂ ਗੱਲ ਆ। ਹੁਣ ਜਵਾਕਾਂ ਨੂੰ ਆਪਾਂ ਹੁਣ ਜਵਾਕਾਂ ਨੂੰ ਕੀ ਭੇਜ ਲਾਂਗੇ ਬਈ? ਅਗਲਾ ਕਹਿੰਦਾ ਆਪ ਛੱਡਿਆ, ਜਵਾਕਾਂ ਨੂੰ ਕੀ ਭੇਜ ਲਾਂਗੇ? ਛੋਟਾ ਜਿਹਾ ਛੋਟਾ ਜਿਹਾ ਦੱਸ।
ਜਵਾਕ ਨੇ।
ਇਹਦਾ ਦੂ- ਜਿਹੜਾ ਬੰਦਾ ਪੂਰਾ ਮੁੰਡਾ ਹੋਇਆ, ਇਹਦਾ ਹੀ ਇਹਨਾਂ ਦਾ ਹੀ ਦੂਜਾ ਉੱਥੇ ਦਾਖਲ ਆ।
ਇਹਨਾਂ ਦੀ ਦੂਜਾ ਦਾਖਲਾ ਜੀ ਉੱਥੇ। ਘਰ ਹੀ ਉੱਜੜ ਗਿਆ ਬੰਦੇ ਦਾ, ਦੱਸ ਕੀ ਕਰੂ ਜਿਹੜਾ ਬੰਦਾ ਆਪ ਮ- ਮਰਿਆ ਮੁੰਡਾ ਇਹਦਾ, ਇਹਨਾਂ ਦੇ ਦੂਜਾ ਦਾਖਲਾ ਉੱਥੇ, ਦੋ ਦੋ ਦੂਜਾ ਭਰਾ ਇਹਨਾਂ ਇਹਦਾ ਵੀ ਦੂਜਾ ਭਰਾ, ਇੱਕੋ ਘਰ ਦੇ ਦੋ। ਦੱਸੋ, ਇੱਕ ਦਾ ਮੁੰਡਾ ਵੱਡਾ ਉਹਨੇ ਕੱਢਿਆ ਫੜ ਫੜ।
ਕੀ ਘਟਨਾ ਹੋਈ ਹੈ ਸਾਰੀ ਜੀ?
ਵੀਰੇ ਘਟਨਾ ਮੈਂ ਤਾਂ ਮਤਲਬ ਆਪਾਂ ਤੁਹਾਨੂੰ ਪਤਾ ਹੀ ਹੈ ਖੂਨਦਾਨ ਸੇਵਾ ਨਾਲ ਜੁੜਿਆ, ਢੋਲਣ ਪਿੰਡ ਤੋਂ ਆ ਵੀਰੇ ਆਪਾਂ।
ਹਾਂਜੀ, ਹਾਂ ਹਾਂ ਹਾਂ।
ਮੈਂ ਉਹਦਾ ਕੰਮ ਕਾਰ ਕਰ ਰਿਹਾ ਸੀ, ਮੈਨੂੰ ਫੋਨ ਆਇਆ ਵੀ ਸਨਮਤੀ ਸਕੂਲ ਦੀ ਵੈਨ ਕੋਈ ਆ ਰਹੀ ਸੀ ਖਾੜੇ ਵਾਲੇ ਪਾਸਿਓਂ, ਉਹਦਾ ਐਕਸੀਡੈਂਟ ਹੋ ਗਿਆ।
ਹੂੰ,
ਮੈਂ ਆਪਦਾ ਕੰਮ ਵੀ ਉੱਥੇ ਕੰਮ ਆਪਾਂ ਵੀਰੇ ਰੋਜ਼ ਕਰਨੇ ਆ, ਕੰਮ ਛੱਡ ਕੇ ਮੈਂ ਪਹਿਲਾਂ ਤਾਂ ਕਲਿਆਣੀ ਹਸਪੀਟਲ ਪਹੁੰਚਿਆ, ਉੱਥੇ ਤਿੰਨ ਚਾਰ ਬੱਚੇ ਸੀਗੇ, ਉਹਨਾਂ ਦੇ ਵੀ ਜ- ਮਤਲਬ ਸੱਟਾਂ ਹੈਗੀਆਂ।
ਬਿਲਕੁਲ। ਹੂੰ ਹੂੰ।
ਤੇ ਉਸ ਤੋਂ ਬਾਅਦ ਇੱਥੇ ਆ ਕੇ ਦੇਖਿਆ ਇੱਕ ਬੱਚਾ ਤਾਂ ਵਿਚਾਰਾ ਹਨਾ ਆਪਦੀ ਜਾਨ ਤੋਂ ਹੀ ਹੱਥ ਧੋ ਬੈਠਿਆ, ਤੇਰਾਂ ਸਾਲਾਂ ਦਾ ਬੱਚਾ ਵੀਰੇ।
ਤੇਰਾਂ ਸਾਲਾਂ ਦਾ ਬੱਚਾ ਸਰ।
ਮਤਲਬ ਸਾਡੇ ਵੀ ਬੱਚੇ ਪੜ੍ਹਦੇ ਆ, ਆਪਾਂ ਦੇਖ ਲਓ ਸਕੂਲਾਂ ਨੂੰ ਹੋਰ ਕਿਸੇ ਵੀ ਚੀਜ਼ 'ਚ ਆਪਾਂ ਘਟਾ ਵਧਾ ਕਰ ਲੈਂਦੇ ਆ ਪੈਸੇ ਦਾ, ਪਰ ਨਾ ਤਾਂ ਆਪਾਂ ਇਹਨਾਂ ਦੀ ਕੋਈ ਫੀਸਾਂ 'ਚ ਘਟਾ ਵਧਾ ਕਰਦੇ ਆ, ਨਾ ਆਪਾਂ ਕੋਈ ਵੈਨਾਂ ਦੀਆਂ ਫੀਸਾਂ 'ਚ।
ਬਿਲਕੁਲ। ਨਾ, ਹਾਂ, ਬਿਲ ਬਿਲਕੁਲ ਜੀ,
ਜਦੋਂ ਆਪਾਂ ਪ੍ਰੋਪਰ ਫੀਸਾਂ ਪੂਰੀਆਂ ਦਿੰਨੇ ਆ ਤਾਂ ਵੀਰੇ ਵੈਨ ਦਾ ਹਾਲਾਤ ਦੇਖੋ ਵੀ ਵੈਨ ਦੇ ਕੀ ਆ, ਵੀ ਇਹ ਬੱਚੇ ਲਿਜਾਣ ਵਾਲੀ ਹੈਗੀ ਆ ਵੈਨ ਇਹ?
ਬਿਲਕੁਲ ਜੀ।
ਬਿਲਕੁਲ ਟਾਇਰ ਜਮਾ ਇਹਦੇ ਰੋਡੇ ਹੋਏ ਪਏ ਆ ਅੰਦਰੋਂ, ਮੈਨੂੰ ਤਾਂ ਕੋਈ ਮੈਂ ਅੰਦਰ ਦੇਖਿਆ ਕੋਈ ਸਿਸਟਮ ਨਹੀਂ ਸੀ ਦਿਸਦਾ ਵੈਨ ਦਾ।
ਹੂੰ
ਫਿਰ ਬਾਕੀ ਡਰਾਈਵਰ ਆ ਵੀਰੇ, ਮੈਂ ਮੈਂ ਵੀਰੇ ਪਹਿਲਾਂ ਵੀ ਕਹਿ ਕੇ ਹਟਿਆ, ਡਰਾਈਵਰ ਆ ਸਕੂਲ ਵਾਲੀਆਂ ਵੈਨਾਂ ਤੇ ਡਰਾਈਵਰ ਉਹਨੂੰ ਰੱਖਦੇ ਜਿਹੜਾ ਬੰਦਾ ਪਿੰਡ 'ਚ ਵਿਹਲਾ ਹੋਵੇ, ਮਤਲਬ ਜਿਹਨੂੰ ਕੋਈ ਕੰਮ ਨਹੀਂ ਮਿਲਦਾ ਉਹਨੂੰ ਕਹਿੰਦੇ ਜੀ ਸਕੂਲ ਵੈਨ ਚਲਾਉਣ ਲੱਗ ਗਿਆ।
ਹੂੰ,
ਹਾਲਾਂਕਿ ਹੱਕ ਇਹ ਬਣਦਾ ਵੀ ਜਿਹੜਾ ਸਕੂਲ ਵੈਨ ਚਲਾਉਂਦਾ ਡਰਾਈਵਰ, ਉਦੋਂ ਤਾਂ ਘੱਟੋ ਘੱਟ ਜਿਹੜੇ ਡਰਾਈਵਿੰਗ ਟੈਸਟ ਲੈਂਦਾ ਉਦੋਂ ਵੱਧ ਸਕੂਲ ਵਾਲਿਆਂ ਵੱਲੋਂ ਵੀ ਇੱਕ ਦੋ ਵਾਰੀ ਦੇਖਣਾ ਚਾਹੀਦਾ, ਇੰਟਰਵਿਊ ਵਗੈਰਾ ਲੈ ਕੇ ਜਾਂ ਬੱਸ ਚਲਾ ਕੇ ਵੀ ਚਲਾਉਣ ਵਾਲਾ ਹੈਗਾ ਹਨਾ।
ਬਿਲਕੁਲ ਜ਼ਿੰਮੇਵਾਰੀ, ਹਾਂ। ਹੂੰ ਹੂੰ
ਤੇ ਬਹੁਤ ਵੀਰੇ ਦੁੱਖ ਦੀ ਘਟ- ਘਟਨਾ ਹਨਾ ਇਹ।
ਹੂੰ
ਤੇ ਆਪਾਂ ਤਾਂ ਮਤਲਬ ਸਾਡੀ ਖੂਨਦਾਨ ਸੰਸਥਾ ਵੀਰੇ ਇੱਕ ਬੱਚੇ ਦੀ ਡੈਥ ਹੋ ਗਈ ਤਾਂ ਘਾਟਾ ਨਹੀਂ ਪੂਰਾ ਹੋ ਸਕਦਾ।
ਹੂੰ
ਜਿਹੜੇ ਜ਼ਖਮੀ ਬੱਚੇ ਵੀ ਉਹਨਾਂ ਕੋਲ ਵੀ ਆਪਣੀ ਟੀਮ ਦੇ ਮੈਂਬਰ ਬੈਠੇ, ਜਿਵੇਂ ਵੀ ਬੱਚੇ ਨੂੰ ਕਿਸੇ ਨੂੰ ਲੋੜ ਪਊ, ਸਾਡੇ ਵੱਲੋਂ ਜਿੰਨੀ ਕੁ ਹੋਈ ਵੀਰੇ ਹਰੇਕ ਤਰ੍ਹਾਂ ਦੀ ਆਪਾਂ ਸੰਭਵ ਮਦਦ ਦੇਣ ਲਈ ਹਾਜ਼ਰ ਖੜੇ ਹਾਂ ਵੀਰੇ।
ਹੂੰ।
ਧੰਨਵਾਦ।
ਤੇ ਸ਼ਹਿਰ ਦੀ ਨੂੰ ਪਤਾ ਨਹੀਂ ਲੱਗਿਆ ਕਿ ਆਹ ਹਾਦਸਾ ਹੋ ਗਿਆ ਸਾਡੇ, ਕਿੰਨੀ ਦੁੱਖਦਾਇਕ ਘਟਨਾ।
ਹੱਕ ਬਣਦਾ ਭੈਣ ਅੱਗ ਵਾਂਗੂ ਤਾਂ ਫੈਲ ਗਈ ਇਹ।
ਕੀ ਗੱਲ ਇਹ ਪਤਾ ਨਹੀਂ ਉਹਨੂੰ ਦੀਂਦਾ ਨਹੀਂਗਾ, ਸਾਰੇ ਸ਼ਹਿਰ ਨੂੰ ਪਤਾ, ਬਾਹਰ ਪਤਾ ਲੱਗਿਆ ਖਬਰਾਂ।
ਪੁਲਿਸ ਪ੍ਰਸ਼ਾਸਨ ਤੇ ਸਕੂਲ ਦੇ ਖਿਲਾਫ ਜਿਹੜਾ ਹੈਗਾ ਧਰਨਾ ਲਗਾ ਦਿੱਤਾ ਗਿਆ ਪਿੰਡ ਵਾਲਿਆਂ ਵੱਲੋਂ।
ਮਿੰਟਾਂ ਚ ਲਾਉਂਦੇ ਆ, ਨਾ ਕੋਈ ਪ੍ਰਬੰਧ ਆ, ਨਾ ਕੋਈ ਲੈਣ ਆ, ਨਾ ਕੋਈ ਦੇਣ। ਭਗਵੰਤ ਮਾਨ ਹੋਣੀ ਨੇ ਤਾਂ ਬਿਆਨ ਦੇਈ ਜਾਂਦੀਆਂ ਸਰਕਾਰਾਂ, ਪਹਿਲੀਆਂ ਬਿਆਨ ਦੇ ਕੇ ਸਾਰ ਦਿੰਦੀਆਂ ਸੀ, ਹੁਣ ਵਾਲੇ ਸਾਰ ਦੇਣਗੇ। ਦਸ ਨਾ ਵੀਹ ਹਜ਼ਾਰ ਰੁਪਈਆ ਦੇ ਦਿੰਦੇ ਆ ਮਰੇ ਬੱਚੇ ਦਾ।
ਪਰਚਾ ਕਰਕੇ ਕੀ ਕਰਾਂਗੇ? ਜਿਹਦਾ ਜਵਾਕ ਮਰ ਗਿਆ, ਘਰ ਪੱਟਿਆ ਗਿਆ ਯਾਰ, ਉਹਦੀ ਤਾਂ।
ਉੱਥੇ ਹਾਲਾਤ ਦੇਖੋ ਜੀ ਬੱਚੇ ਦੇ ਜਾ ਕੇ, ਜਿਹੜਾ ਨਹੀਂ ਕਦੇ ਰੋਇਆ ਉਹ ਵੀ ਰੋਂਦਾ ਉੱਥੇ।
ਤੇ ਵੱਜੀ ਗੱਡੀ ਵੱਜੀ ਆ, ਦੱਸੋ ਇਹ ਹਾਲਾਤ ਆ। ਜੇ ਹੁਣ ਸਕੂਲ ਵਾਲਿਆਂ ਨੂੰ ਕਹਿੰਦੇ ਆ ਜੀ ਅਸੀਂ ਡਰਾਈਵਰ ਵਧੀਆ ਵਧੀਆ ਰੱਖੋ, ਜੇ ਕੋਈ ਕੋਈ ਲਾਇਸੈਂਸ ਹੈਗਾ ਨਹੀਂ ਉਹੋ ਜਿਹੇ ਬੰਦੇ ਰੱਖੋ।
ਹੂੰ
ਡਰਾਈਵਰ ਤਾਂ ਪੰਜ ਪੰਜ ਹਜ਼ਾਰ ਰੁਪਏ ਵਾਲੇ ਰੱਖੇ ਹੋਏ ਆ। ਇਹਨਾਂ ਨੇ ਬੇੜਾ ਗਰਕ ਕੀਤਾ ਵਾ। ਆਹ ਜਿਹੜੀ ਗੱਡੀ ਆ, ਇਹ ਇਹ ਪੈਸੇ ਦੇ ਕੇ ਨੰਬਰ ਲੱਗਿਆ ਵਾ ਇੱਥੇ ਗੱਡੀ ਤੇ।
ਹਾਂਜੀ।
ਪੰਦਰਾਂ ਉਹ ਅਸੀਂ ਇੱਕ ਪਾਸਿਓਂ ਵਾਅਦਾ ਕਰਦੇ ਆ ਵੀ ਸਰਕਾਰ ਪੰਦਰਾਂ ਸਾਲ ਪੁਰਾਣੀ ਬੰਦ ਕਰ ਰਹੀ ਆ। ਆਹ ਦੇ ਲਓ, ਪੈਸੇ ਦੇ ਕੇ ਗੱਡੀ ਦਾ ਨੰਬਰ ਲੱਗਿਆ ਵਾ। ਇਹਦੇ ਕਾਰ ਡਾਕੂਮੈਂਟ ਚੈੱਕ ਕਰ ਲਓ, ਜੇ ਡਾਕੂਮੈਂਟ ਇਹ ਹੋਏ ਫਿੱਟੇ ਲਾਂਤ ਦੇ ਦਿਓ ਸਾਨੂੰ।
ਠੀਕ ਹੈ।
ਸਕੂਲ ਵਾਲਿਆਂ ਵੱਲੋਂ ਵੀ ਇੱਕ ਦੋ ਵਾਰੀ ਦੇਖਣਾ ਚਾਹੀਦਾ, ਇੰਟਰਵਿਊ ਵਗੈਰਾ ਲੈ ਕੇ ਜਾਂ ਬੱਸ ਚਲਾ ਕੇ ਵੀ ਚਲਾਉਣ ਵਾਲਾ ਹੈਗਾ ਹਨਾ। ਤੇ ਬਹੁਤ ਵੀਰੇ ਦੁੱਖ ਦੀ ਘਟਨਾ ਹਨਾ ਇਹ। ਤੇ ਆਪਾਂ ਤਾਂ ਮਤਲਬ ਸਾਡੀ ਖੂਨਦਾਨ ਸੰਸਥਾ ਵੀਰੇ, ਇੱਕ ਬੱਚੇ ਦੀ ਡੈਥ ਹੋ ਗਈ ਤਾਂ ਘਾਟਾ ਨਹੀਂ ਪੂਰਾ ਹੋ ਸਕਦਾ। ਜਿਹੜੇ ਜ਼ਖਮੀ ਬੱਚੇ ਵੀ ਉਹਨਾਂ ਕੋਲ ਵੀ ਆਪਣੀ ਟੀਮ ਦੇ ਮੈਂਬਰ ਬੈਠੇ, ਜਿਵੇਂ ਵੀ ਬੱਚੇ ਨੂੰ ਕਿਸੇ ਨੂੰ ਲੋੜ ਪਊ, ਸਾਡੇ ਵੱਲੋਂ ਜਿੰਨੀ ਕੁ ਹੋਈ ਵੀਰੇ ਹਰੇਕ ਤਰ੍ਹਾਂ ਦੀ ਆਪਾਂ ਸੰਭਵ ਮਦਦ ਦੇਣ ਲਈ ਹਾਜ਼ਰ ਖੜੇ ਆਂ ਵੀਰੇ। ਧੰਨਵਾਦ।
ਹੁਣ ਸਕੂਲ ਵਾਲਿਆਂ ਨੂੰ ਕਹਿੰਦੇ ਆ ਜੀ ਅਸੀਂ ਡਰਾਈਵਰ ਵਧੀਆ ਵਧੀਆ ਰੱਖੋ, ਜੇ ਕੋਈ ਕੋਈ ਲਾਇਸੈਂਸ ਹੈਗਾ ਨਹੀਂ ਉਹੋ ਜਿਹੇ ਬੰਦੇ ਰੱਖੋ। ਡਰਾਈਵਰ ਤਾਂ ਪੰਜ ਪੰਜ ਹਜ਼ਾਰ ਰੁਪਏ ਵਾਲੇ ਰੱਖੇ ਹੋਏ ਆ। ਇਹਨਾਂ ਨੇ ਬੇੜਾ ਗਰਕ ਕੀਤਾ ਵਾ। ਆਹ ਜਿਹੜੀ ਗੱਡੀ ਆ, ਇਹ ਇਹ ਪੈਸੇ ਦੇ ਕੇ ਨੰਬਰ ਲੱਗਿਆ ਵਾ ਇੱਥੇ ਗੱਡੀ ਤੇ।
ਹਾਂਜੀ।
ਪੰਦਰਾਂ ਉਹ ਅਸੀਂ ਇੱਕ ਪਾਸਿਓਂ ਵਾਅਦਾ ਕਰਦੇ ਆ ਵੀ ਸਰਕਾਰ ਪੰਦਰਾਂ ਸਾਲ ਪੁਰਾਣੀ ਬੰਦ ਕਰ ਰਹੀ ਆ। ਆਹ ਦੇ ਲਓ, ਪੈਸੇ ਦੇ ਕੇ ਗੱਡੀ ਦਾ ਨੰਬਰ ਲੱਗਿਆ ਵਾ। ਇਹਦੇ ਕਾਰ ਡਾਕੂਮੈਂਟ ਚੈੱਕ ਕਰ ਲਓ, ਜੇ ਡਾਕੂਮੈਂਟ ਇਹ ਹੋਏ ਫਿੱਟੇ ਲਾਂਤ ਦੇ ਦਿਓ ਸਾਨੂੰ।
ਦੇ ਨਾਲ ਮੋਢਾ ਲਾ ਕੇ ਖੜਾਂਗੇ, ਡਟ ਕੇ ਖੜਾਂਗੇ। ਓਨਾ ਚਿਰ ਜਿੰਨਾ ਚਿਰ ਇਨਸਾਫ ਨਹੀਂ ਮਿਲੂਗਾ, ਓਨਾ ਚਿਰ ਅਸੀਂ ਰੋਡ ਨਹੀਂ ਛੱਡਾਂਗੇ। ਇੱਥੇ ਬੈਠਾਂਗੇ, ਚਾਹੇ ਗਰਮੀ ਹੋਵੇ, ਚਾਹੇ ਮੀਂਹ ਹੋਵੇ, ਚਾਹੇ ਹਨੇਰੀ ਆ ਜੇ, ਅਸੀਂ ਬੈਠਣ ਤੇ ਮਜਬੂਰ ਹੋਵਾਂਗੇ ਜਿੰਨਾ ਚਿਰ ਸਾਨੂੰ ਕੋਈ ਠੋਸ ਫੈਸਲਾ ਨਹੀਂ ਮਿਲੂਗਾ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।
ਡਰਾਈਵਰ ਦੀ ਦਾਰੂ ਪੀਤੀ ਸੀ, ਮੇਰਾ ਵੱਡਾ ਬੇਟਾ ਦੱਸਦਾ ਵਾ, ਤੇ ਉਹ ਟਾਹਲੀ 'ਚ ਵੱਜ ਕੇ ਬੱਚੇ ਬਾਹਰ ਗਿਰ ਗਏ। ਉਹਨੇ ਉੱਤੋਂ ਦੀ ਗੱਡੀ ਲੰਘਾਤੀ, ਉਹਨੇ ਰੋਕੀ ਨਹੀਂ ਗੀ। ਦੂਜੇ ਨੇ ਮਸਾਂ ਹੀ ਖਿੱਚ ਕੇ ਵੱਡੇ ਬੇਟੇ ਨੇ ਕੱਢੇ ਆ। ਦੂਜੇ ਦੇ ਉੱਤੇ ਉਹ ਕਹਿੰਦਾ ਉਹਨੇ ਚਾੜ ਦੇਣੀ ਆਪ। ਬਾਅਦ ਚੋਂ ਡਰਾਈਵਰ ਉੱਥੇ ਉਵੇਂ ਹੀ ਖੜਾ ਰਿਹਾ ਜੀ। ਕੋਈ ਨਹੀਂ ਹਜੇ ਤੇ ਇੱਥੇ ਪਹੁੰਚਿਆ, ਦੋ ਘੰਟੇ ਹੋ ਗਏ। ਨਾ ਕੋਈ ਪ੍ਰਸ਼ਾਸਨ, ਨਾ ਕੋਈ ਐਮਐਲਏ, ਨਾ ਕੋਈ ਸਕੂਲ ਦਾ ਮਾਸਟਰ, ਨਾ ਕੋਈ ਹੋਰ।
ਵੀਰੇ, ਜਿਹੜੇ ਬੇਟੇ ਦੀ ਡੈਥ ਹੋਈ ਆ, ਉਹਨਾਂ ਦੀ ਉਮਰ ਕਿੰਨੀ ਸੀਗੀ?
ਤੇ ਕੋਈ ਉਹਨਾਂ ਦੀ ਉਮਰ ਅੱਠ ਨੌ ਸਾਲ ਦਾ ਸੀਗਾ ਜੀ ਉਹ। ਤੇ ਦੇਖੋ ਕਿੱਡਾ ਹੁਣ ਸਾਨੂੰ ਘਾਟਾ ਪੈ ਗਿਆ। ਉਹ ਤਾਂ ਆਪਦਾ ਭੱਜ ਗਿਆ ਜੀ, ਉਹ ਗੱਡੀ ਉਵੇਂ ਸੱਟ ਕੇ ਖੜਿਆ ਕੇ। ਕੋਈ ਉਹਨੂੰ ਹੁਣ ਕਿਸੇ ਨੂੰ ਫਿਕਰ ਨਹੀਂ, ਕੋਈ ਇੱਥੇ ਉਵੇਂ ਖੜੇ ਆ ਜੀ ਸਾਰੇ।
ਹੁਣ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਜੀ?
ਪ੍ਰਸ਼ਾਸਨ ਦਾ ਹੁਣ ਆਇਆ ਜੀ, ਪ੍ਰਸ਼ਾਸਨ ਨੇ ਕੀ ਕਰਨਾ?
ਪ੍ਰਸ਼ਾਸਨ ਤੇ ਹੁਣ ਕਾਰਵਾਈ ਹੋਣੀ ਚਾਹੀਦੀ ਆ ਜੀ।
ਪ੍ਰਸ਼ਾਸਨ ਤਾਂ ਹੁਣ ਆਇਆ ਵਾ।
ਵਿਚਾਰਾ ਜਿਹੜਾ ਆਪਣਾ ਬੱਚਾ।
ਹਾਂਜੀ ਜਗਤਾਰ ਜੱਗਾ ਜੀ, ਕੀ ਕਹਿਣਾ ਚਾਹੋਗੇ ਇਹ ਘਟਨਾ ਤੇ ਬੱਚੇ ਦੀ?
ਵੀਰੇ, ਇੱਥੇ ਕੁਛ ਵੀ ਨਹੀਂ ਕਹਿ ਸਕਦੇ, ਕਿਉਂਕਿ ਰੱਬ ਨੇ ਬਹੁਤ ਮਾੜਾ ਪ- ਜਿਹੜਾ ਭਾਣਾ ਵਰਤਿਆ ਗਿਆ ਸਾਡੇ ਇਲਾਕੇ ਨਾਲ, ਕਿਉਂਕਿ ਜਿਹੜੇ ਸਾਡੇ ਬੱਚੇ ਆ, ਇਹੀ ਸਾਡਾ ਫਿਊਚਰ ਆ। ਇਹਨਾਂ ਦੇ ਆਸਰੇ ਅਸੀਂ ਘਰੋਂ ਤੁਰਦੇ ਆ।
ਬਿਲਕੁਲ।
ਜੇ ਅਸੀਂ ਤਿਆਰ ਹੋ ਕੇ ਘਰੋਂ ਨਿਕਲਦੇ ਆ, ਹੁਣ ਅੱਜ ਪਤਾ ਲੱਗਿਆ, ਮੈਂ ਅੱਗੇ ਤਿਆਰ ਹੋ ਕੇ ਆਉਣਾ, ਅੱਜ ਉਵੇਂ ਭੱਜੇ ਆ।
ਹਾਂਜੀ ਹਾਂਜੀ।
ਜਦੋਂ ਸਾਡੇ ਕੋਈ ਜਵਾਕ ਤੇ ਕਿਸ ਜੇ ਕੋਈ ਕੰਡਾ ਵੀ ਵੱਜਦਾ, ਸਾਤੋਂ ਉਹ ਨਹੀਂ ਝੱਲਿਆ ਜਾਂਦਾ। ਜਿਹੜਾ ਹੁਣ ਬੱਚੇ ਨਹੀਂ ਸਾਡੇ ਹੱਥ 'ਚ ਰਿਹਾ ਅਣਗਹਿਲੀ ਦੀ ਕਰਕੇ, ਉਹਨੂੰ ਅਸੀਂ ਕੁਛ ਨਹੀਂ ਕਹਿ ਸਕਦੇ ਤੇ ਕੁਛ ਨਹੀਂ ਕਹਿ ਸਕਦੇ।
ਤੇ ਸਕੂਲਾਂ ਪ੍ਰਤੀ ਜਿਹੜੇ ਸਕੂਲ ਦੀ ਵੈਨ ਸੀ, ਕੀ ਕਾਰਵਾਈ ਹੈ ਤੇ ਤੁਸੀਂ ਜਿਹੜਾ ਮੰਗ ਕਰ ਰਹੇ ਹੋ?
ਇਹ ਅਹ, ਡਿਪਟੀ ਸਾਹਿਬ ਵਡੇਰਾ ਜੀ ਵੀ ਆਏ ਆ।
ਹਾਂਜੀ।
ਪ੍ਰਸ਼ਾਸਨ ਸਾਰਾ ਨਾਲ ਆ। ਜਿਹੜੀ ਵੀ ਕਾਨੂੰਨੀ ਕਾਰਵਾਈ ਸਕੂਲ ਤੇ ਹੋਊ, ਸਟਾਫ ਤੇ ਹੋਊ ਜਾਂ ਡਰਾਈਵਰ ਤੇ ਹੋਊ, ਅਸੀਂ ਸਾਰੀ ਕਰਾਵਾਂਗੇ।
ਠੀਕ ਹੈ।
ਇਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ ਸਕੂਲ ਦੇ ਖਿਲਾਫ।
ਤੁਸੀਂ ਸਕੂਲ ਜਾ ਕੇ ਆਏ ਸੀਗੇ ਜੀ ਹੁਣ?
ਨਹੀਂ, ਅਸੀਂ ਸਕੂਲ ਤੱਕ ਤਾਂ ਨਹੀਂ ਪਹੁੰਚੇ ਜੀ ਹਲੇ, ਬੱਚੇ ਦੀ ਮਤਲਬ ਇੱਧਰ ਡੈੱਡ ਬੋਡੀ ਤੱਕ ਹੀ ਹੈ।
ਸਕੂਲ ਦਾ ਕੋਈ ਪ੍ਰਸ਼ਾਸਨ ਇੱਥੇ ਆਇਆ ਜੀ?
ਕੋਈ ਅਧਿਕਾਰੀ ਨਹੀਂ ਪਹੁੰਚਿਆ ਸਕੂਲ ਦਾ, ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਸੀ ਪਹਿਲਾਂ ਪਹੁੰਚੇ।
ਦੋ ਢਾਈ ਘੰਟੇ ਹੋ ਗਏ ਜੀ ਇਹ ਕੰਮ ਹੋਇਆ ਨੂੰ, ਕੋਈ ਨਹੀਂ ਪਹੁੰਚਿਆ ਇੱਥੇ।
ਕੋਈ ਪ੍ਰਿੰਸੀਪਲ ਨਹੀਂ ਆਈ ਜੀ ਇੱਥੇ।
ਕਹਿੰਦੇ ਪ੍ਰਿੰ- ਪ੍ਰਿੰਸੀਪਲ ਕੋਲੇ ਗਏ ਸੀਗੇ ਜੀ, ਉਹ ਇੱਥੇ ਆਉਣ ਦੀ ਬਜਾਏ ਕਹਿੰਦੇ ਭੱਜ ਗਏ ਜੀ, ਇੱਥੋਂ ਚਲੇ ਗਏ ਜੀ ਉਹ।
ਹਾਂਜੀ,
ਦਸ ਦਸ ਕਿਲੋਮੀਟਰ ਤੋਂ ਬੰਦੇ ਆ ਕੇ, ਪ- ਪ- ਪਰਿਵਾਰ ਆ ਗਏ, ਯਾਨੀ ਕਿ ਉਹਨਾਂ ਨੂੰ ਦੱਸਿਆ ਵੀ ਇੱਥੇ ਪਹੁੰਚੋ।
ਪਰਿਵਾਰ ਆ ਗਏ ਤੇ ਸਕੂਲ ਆਹ ਨਾਲ ਇੱਕ ਕਿਲੋਮੀਟਰ ਤੇ ਸਕੂਲ ਆ, ਸਕੂਲ ਦਾ ਕੋਈ ਸਟਾਫ ਤੱਕ ਆਇਆ ਨਹੀਂ ਹੈਗਾ।
ਕੋਈ ਇਹ ਪ੍ਰਿੰਸੀਪਲ ਕੋਲੇ ਗਏ ਆ ਜੀ, ਕਹਿੰਦੇ ਤੇ ਉਹ ਪ੍ਰਿੰਸੀਪਲ ਨੂੰ ਜਾ ਕੇ ਦੱਸਿਆ, ਉਹ ਇੱਥੇ ਆਉਣ ਦੀ ਬਜਾਏ ਭੱਜ ਗਏ।
ਦੱਸੋ ਪਹਿਲਾਂ ਮੈਨੂੰ ਇੱਕ। ਕੋਈ ਉਹਨਾਂ ਸਟਾਫ ਦਾ ਵੀ ਇੱਕ ਇੱਕ ਵੀ ਮੈਂਬਰ ਨਹੀਂ ਆਇਆ ਜੀ।
ਹਾਂਜੀ, ਭੱਜ ਗਏ ਇੱਥੇ ਆਉਣ ਦੀ ਬਜਾਏ।
ਬੁਲਾ ਨੂੰ ਆਪਣਾ ਮੋਹਨ ਨੂੰ ਬੁਲਾ।
ਮੇਰੇ ਸਰ।
Daily Jagraon news ਲਈ ਅਸ਼ਵਨੀ ਮੋਹਿਤ ਜੈਨ ਅਤੇ ਵਿਕਾਸ ਮਠਾੜੂ ਦੀ ਵਿਸ਼ੇਸ਼ ਰਿਪੋਰਟ।